ਅੱਜ ਹਾਥੀ ਵਾਲਾ ਮੰਦਿਰ ਦੇ ਵਿੱਚ ਬਾਬਾ ਜੀ ਦਾ, ਸਾਈਂ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਸਪਤਾਹ ਤੋਂ ਲਗਾਤਾਰ 24 ਘੰਟੇ ਸਾਈਂ ਸੁਮਿਰਨ ਦਾ ਜਾਪ ਹੋ ਰਿਹਾ ਹੈ, ਜਿਹੜਾ ਕਿ ਦਿਨ ਰਾਤ 24 ਘੰਟੇ ਚੱਲ ਰਿਹਾ 7 ਦਿਨਾਂ ਤੱਕ। ਔਰ ਅੱਜ ਜਿਹੜਾ ਹੈ ਬਾਬਾ ਜੀ ਦਾ ਮੰਗਲ ਇਸ਼ਨਾਨ ਸਵਾ ਕੁਇੰਟਲ ਦੁੱਧ ਨਾਲ ਕੀਤਾ ਗਿਆ। ਸ਼ਾਮ ਨੂੰ ਸਾਈ ਸੰਧਿਆ ਹੋਏਗੀ 6 ਵਜੇ ਤੋਂ ਬਾਬਾ ਜੀ ਦੀ ਇੱਛਾ ਤੱਕ ਤੇ ਸਾਰੇ ਭਗਤਾਂ ਲਈ ਜਿਹੜਾ ਹੈ ਭੰਡਾਰਾ ਵੀ ਅਟੁੱਟ ਵਰਤੇਗਾ।
ਮੇਰਾ ਨਾਮ ਕੇਤਕੀ ਹੈ ਜੀ ਤੇ ਅੱਜ ਆਹ ਹਾਥੀ ਵਾਲਾ ਮੰਦਿਰ ਦੇ ਵਿੱਚ ਸ਼੍ਰੀ ਸਾਈਂ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਉਪਲਕਸ਼ ਦੇ ਵਿੱਚ ਇੱਥੇ ਬਾਬਾ ਜੀ ਦਾ ਇਸ਼ਨਾਨ ਰੱਖਿਆ ਗਿਆ ਹੈ ਤੇ ਸ਼ਾਮ ਨੂੰ ਅੱਜ ਸੰਕੀਰਤਨ ਵੀ ਬਾਬਾ ਜੀ ਦਾ ਇੱਥੇ ਹੋਏਗਾ ਤੇ ਹਰ ਸਾਲ ਇਹ ਦਿਨ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਅੱਜ ਹਾਥੀ ਵਾਲਾ ਮੰਦਿਰ ਦੇ ਵਿੱਚ ਬਾਬਾ ਜੀ ਦਾ, ਸਾਈਂ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਸਪਤਾਹ ਤੋਂ ਲਗਾਤਾਰ 24 ਘੰਟੇ ਸਾਈਂ ਸੁਮਿਰਨ ਦਾ ਜਾਪ ਹੋ ਰਿਹਾ ਹੈ, ਜਿਹੜਾ ਕਿ ਦਿਨ ਰਾਤ 24 ਘੰਟੇ ਚੱਲ ਰਿਹਾ 7 ਦਿਨਾਂ ਤੱਕ। ਔਰ ਅੱਜ ਜਿਹੜਾ ਹੈ ਬਾਬਾ ਜੀ ਦਾ ਮੰਗਲ ਇਸ਼ਨਾਨ ਸਵਾ ਕੁਇੰਟਲ ਦੁੱਧ ਨਾਲ ਕੀਤਾ ਗਿਆ। ਸ਼ਾਮ ਨੂੰ ਸਾਈ ਸੰਧਿਆ ਹੋਏਗੀ 6 ਵਜੇ ਤੋਂ ਬਾਬਾ ਜੀ ਦੀ ਇੱਛਾ ਤੱਕ ਤੇ ਸਾਰੇ ਭਗਤਾਂ ਲਈ ਜਿਹੜਾ ਹੈ ਭੰਡਾਰਾ ਵੀ ਅਟੁੱਟ ਵਰਤੇਗਾ।
ਮੇਰਾ ਨਾਮ ਕੇਤਕੀ ਹੈ ਜੀ ਤੇ ਅੱਜ ਆਹ ਹਾਥੀ ਵਾਲਾ ਮੰਦਿਰ ਦੇ ਵਿੱਚ ਸ਼੍ਰੀ ਸਾਈਂ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਉਪਲਕਸ਼ ਦੇ ਵਿੱਚ ਇੱਥੇ ਬਾਬਾ ਜੀ ਦਾ ਇਸ਼ਨਾਨ ਰੱਖਿਆ ਗਿਆ ਹੈ ਤੇ ਸ਼ਾਮ ਨੂੰ ਅੱਜ ਸੰਕੀਰਤਨ ਵੀ ਬਾਬਾ ਜੀ ਦਾ ਇੱਥੇ ਹੋਏਗਾ ਤੇ ਹਰ ਸਾਲ ਇਹ ਦਿਨ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਅੱਜ ਹਾਥੀ ਵਾਲਾ ਮੰਦਿਰ ਦੇ ਵਿੱਚ ਬਾਬਾ ਜੀ ਦਾ, ਸਾਈਂ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਇੱਕ ਸਪਤਾਹ ਤੋਂ ਲਗਾਤਾਰ 24 ਘੰਟੇ ਸਾਈਂ ਸੁਮਿਰਨ ਦਾ ਜਾਪ ਹੋ ਰਿਹਾ ਹੈ, ਜਿਹੜਾ ਕਿ ਦਿਨ ਰਾਤ 24 ਘੰਟੇ ਚੱਲ ਰਿਹਾ 7 ਦਿਨਾਂ ਤੱਕ। ਔਰ ਅੱਜ ਜਿਹੜਾ ਹੈ ਬਾਬਾ ਜੀ ਦਾ ਮੰਗਲ ਇਸ਼ਨਾਨ 1.25 ਕੁਇੰਟਲ ਦੁੱਧ ਨਾਲ ਕੀਤਾ ਗਿਆ। ਸ਼ਾਮ ਨੂੰ ਸਾਈ ਸੰਧਿਆ ਹੋਏਗੀ 6 ਵਜੇ ਤੋਂ ਬਾਬਾ ਜੀ ਦੀ ਇੱਛਾ ਤੱਕ, ਤੇ ਸਾਰੇ ਭਗਤਾਂ ਲਈ ਜਿਹੜਾ ਹੈ ਭੰਡਾਰਾ ਵੀ ਅਟੁੱਟ ਵਰਤੇਗਾ।
ਮੇਰਾ ਨਾਮ ਕੇਤਕੀ ਹੈ ਜੀ ਤੇ ਅੱਜ ਆਹ ਹਾਥੀ ਵਾਲਾ ਮੰਦਿਰ ਦੇ ਵਿੱਚ ਸ਼੍ਰੀ ਸਾਈ ਬਾਬਾ ਜੀ ਦਾ 23ਵਾਂ ਮੂਰਤੀ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ, ਜਿਹਦੇ ਉਪਲਕਸ਼ ਦੇ ਵਿੱਚ ਇੱਥੇ ਬਾਬਾ ਜੀ ਦਾ ਇਸ਼ਨਾਨ ਰੱਖਿਆ ਗਿਆ ਹੈ ਤੇ ਸ਼ਾਮ ਨੂੰ ਅੱਜ ਸੰਕੀਰਤਨ ਵੀ ਬਾਬਾ ਜੀ ਦਾ ਇੱਥੇ ਹੋਏਗਾ ਤੇ ਹਰ ਸਾਲ ਇਹ ਦਿਨ ਇੱਥੇ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ।